ਤੁਹਾਨੂੰ ਦੱਸਾਂ ਵੀ ਕਿਸਾਨ ਬੜੇ ਜਿਹੜਾ ਪੰਗਾ ਲਿਆ, ਬੜੇ ਔਖੇ ਨੇ। ਪਿਛਲੇ ਸਮੇਂ ਉਹ ਹਰੇਕ ਪਿੰਡ 'ਚ ਜਦੋਂ ਆ ਸਿੱਖਿਆ ਕ੍ਰਾਂਤੀ ਲਈ ਜਾਂਦੇ ਸੀ, ਘੇਰਦੇ ਰਹੇ ਤੁਹਾਡੇ ਐਮਐਲਏ ਨੂੰ। ਮੁਲਾਜ਼ਮਾਂ ਦੀਆਂ ਵੀ ਸਰਕਾਰ ਨੇ ਚੀਕਾਂ ਕਢਾਈਆਂ ਪਈਆਂ। 13% ਡੀਏ ਪੈਂਡਿੰਗ ਹੈ, ਜਿਹੜਾ ਏਰੀਅਰ ਦਿੱਤਾ, ਟੁੱਟਵਾਂ ਦਿੱਤਾ, ਕਹਿੰਦੇ 36 ਕਿਸ਼ਤਾਂ 'ਚ, 42 ਕਿਸ਼ਤਾਂ 'ਚ। ਜਦੋਂ ਇਸ ਤੋਂ ਬਾਅਦ ਹੋਰ ਕੋਈ ਸਰਕਾਰ ਆਊਗੀ, ਜ਼ਿਆਦਾ ਉਹਨੂੰ ਦੇਣਾ ਪੈਣਗੇ। 17/7/20 ਤੋਂ ਬਾਅਦ ਜਿਹੜੇ ਭਰਤੀ ਹੋਏ ਆ, ਉਹਨੂੰ ਪੰਜਾਬ ਸਕੇਲ ਦੇਣ ਦਾ ਮੁੱਦਾ ਸੁਪਰੀਮ ਕੋਰਟ ਤੇ ਹਾਈ ਕੋਰਟ 'ਚ ਵੀ ਮੁਲਾਜ਼ਮ ਜਿੱਤ ਗਏ ਨੇ, ਉਹ ਵੀ ਲਾਗੂ ਨਹੀਂ ਕੀਤਾ ਜਾ ਰਿਹਾ। ਪੁਰਾਣੀ ਪੈਨਸ਼ਨ ਬਹਾਲੀ ਤੁਹਾਡਾ ਇੱਕ ਗਰੰਟੀ ਸੀ, ਉਹ ਹਾਲੇ ਤੱਕ ਲਾਗੂ ਨਹੀਂ ਕੀਤੀ। ਜਿਹੜੇ ਵਿਚਾਰੇ ਠੇਕਾ ਆਊਟਸੋਰਸ ਮੁਲਾਜ਼ਮ ਨੇ, 20 ਤਰੀਕ ਨੂੰ ਫੇਰ ਹੜਤਾਲ ਤੇ ਜਾ ਰਹੇ ਆ, 3 ਸਾਲ ਤੇ 2 ਮਹੀਨੇ ਹੋ ਗਏ ਆ, ਚੀਕ ਚਿਹਾੜਾ ਪਾ ਰਹੇ। ਔਰ ਪੈਨਸ਼ਨਰ 2.59 ਗੁਣਾਂਕ ਨਾਲ ਉਹਨਾਂ ਦੀ ਪੈਨਸ਼ਨ ਸੋਧਣੀ ਹੈ, ਛੇਵੇਂ ਤਨਖਾਹ ਕਮਿਸ਼ਨ ਦੀ ਰਿਕਮੈਂਡੇਸ਼ਨ ਹੈ, ਵਿੱਤ ਵਿਭਾਗ ਉਹਨੂੰ ਵੀ ਨਹੀਂ ਮੰਨਦਾ। ਲੱਗਦਾ ਨਹੀਂ ਵੀ ਜਿਹੜਾ ਚੀਕਾਂ ਨਿਕਲੀਆਂ ਨੇ, ਉਹ ਕਹਿੰਦੇ ਸਾਡੀਆਂ ਚੀਕਾਂ ਕਢਾਤੀਆਂ ਸਰਕਾਰ ਨੇ, ਇਹ ਚੀਕਾਂ ਵੀ ਮਹਿੰਗੀਆਂ ਪੈ ਸਕਦੀਆਂ 27 'ਚ।
ਤੁਹਾਨੂੰ ਕਿਉਂ ਲੱਗਦਾ ਕਿ ਦੂਜੀ ਸਰਕਾਰ ਆ ਕੇ ਇਹਨੂੰ ਲਾਗੂ ਕਰੂਗੀ? ਅਸੀਂ ਕਰਾਂਗੇ, ਸਾਡੀ ਸਰਕਾਰ ਆਉਣੀ ਹੈ, ਲੋਕ ਖੁਸ਼ ਨੇ, ਸਰਕਾਰ ਇਸੇ ਕਰਕੇ ਆਉਣੀ ਹੈ ਪੰਜਾਬ ਦੇ ਵਿੱਚ।
ਕਰੋਗੇ? ਤੁਹਾਡਾ ਮਤਲਬ ਅਗਲੀ ਸਰਕਾਰ 'ਚ ਕਰੋਗੇ, ਹੁਣ ਨਹੀਂ ਕਰੋਗੇ?
ਨਹੀਂ ਨਹੀਂ, ਤੁਸੀਂ ਕਿਹਾ ਨਾ ਵੀ 42 ਮਹੀਨਿਆਂ ਦੇ ਵਿੱਚ ਕਿਸ਼ਤਾਂ ਬਣਾਤੀਆਂ ਤੁਸੀਂ, ਮੈਂ ਉਸ ਦਾ ਜਵਾਬ ਦੇ ਰਿਹਾ, ਠੀਕ ਹੈ।
ਉਹ ਗਰੰਟੀ ਕਿਵੇਂ ਦੇ ਸਕਦੇ ਤੁਸੀਂ ਗਰਗ ਸਾਹਿਬ? ਆਪਾਂ ਇੰਨੇ ਥੋੜਾ।
ਤੇ ਤੁਸੀਂ ਵੀ ਕਿਵੇਂ ਗਾਰੰਟੀ ਦੇ ਸਕਦੇ ਸਾਡੀ ਸਰਕਾਰ ਨਹੀਂ ਆਉਣੀ? ਜਿਵੇਂ ਤੁਹਾਡੀ ਇੱਕ ਵੋਟ ਹੈ, ਮੇਰੀ ਵੀ ਇੱਕ ਵੋਟ ਹੈ।
ਕਿਹਦੀ ਆਉਣੀ ਹੈ? ਕਿਹਦੀ ਆਉਣੀ ਹੈ?
ਤੁਹਾਡੀ ਵੀ ਇੱਕ ਵੋਟ ਹੈ, ਮੇਰੀ ਵੀ ਇੱਕ ਵੋਟ ਹੈ, ਠੀਕ ਹੈ ਨਾ?
ਕਿਹਦੀ ਆਉਣੀ ਹੈ? ਕਿਹਦੀ ਆਉਣੀ ਹੈ?
ਆਮ ਆਦਮੀ ਪਾਰਟੀ ਦੀ ਆਉਣੀ ਹੈ। ਜਿਹੜਾ ਲੋਕਾਂ ਨੇ ਪੰਜਾਬ ਲਈ ਕੰਮ ਕੀਤਾ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਸਿੱਖਿਆ 'ਚ ਸੁਧਾਰ ਕੀਤਾ, ਬਿਜਲੀ ਸੁਧਾਰ ਕੀਤਾ, ਹੈਲਥ ਦੇ ਵਿੱਚ ਸੁਧਾਰ ਕੀਤਾ, ਸਾਡਾ ਸੜਕ ਸੁਰੱਖਿਆ ਫੋਰਸ ਬਣਾਈ ਹੈ, ਪਾਣੀਆਂ ਨੂੰ ਬਚਾਇਆ, ਕਿਸਾਨੀ ਨੂੰ ਬਚਾਇਆ, ਠੀਕ ਹੈ ਨਾ? ਲੋਕੀ ਉਹਨੂੰ ਵੋਟ ਪਾਉਣਗੇ ਜਾਂ ਉਹਨਾਂ ਨੂੰ ਪਾਉਣਗੇ ਜਿਹੜੇ ਠੱਗ ਕੇ ਲੈ ਗਏ, ਜਿਹਨਾਂ ਨੇ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ? ਕਮਾਲ ਹੋ ਗਈ, ਮਤਲਬ ਬੜਾ ਤੁਹਾਡਾ ਫਾਰਮੂਲਾ ਹੈਗਾ।
ਇਹਦਾ ਮਤਲਬ 25 ਸਾਲ ਰਾਜ ਕਰੋਗੇ ਤੁਸੀਂ?
ਮੈਂ ਤੇ ਨਹੀਂ ਆਖਿਆ 25 ਸਾਲ ਰਾਜ ਕਰਾਂਗੇ, ਮੈਂ ਤੇ ਵੋਟ ਪਾਉਣ ਦੀ ਗੱਲ ਆਖੀ ਹੈ।
ਹੂੰ ਹੂੰ
ਬੜਾ ਵੱਡਾ ਫਾਰਮੂਲਾ ਤੁਹਾਡਾ ਤੇ ਕਿ ਅਗਲੀ ਵਾਰ ਤੁਹਾਡੀ ਸਰਕਾਰ ਨਹੀਂ ਆਉਣੀ, ਕਮਾਲ ਹੋ ਗਈ।
ਇਹਦਾ ਮਤਲਬ ਮੁਲਾਜ਼ਮਾਂ ਦੀਆਂ ਮੰਗਾਂ ਤੁਸੀਂ 27 ਤੋਂ ਬਾਅਦ ਮੰਨੋਗੇ?
ਬਿਲਕੁਲ ਮੁਲਾਜ਼ਮਾਂ ਦੇ ਨਾਲ ਅਸੀਂ, ਨਹੀਂ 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 ਨਹੀਂ, ਮੁਲਾਜ਼ਮਾਂ ਦੇ ਨਾਲ ਆ, ਮੁਲਾਜ਼ਮਾਂ ਦੀਆਂ ਬਿਲਕੁਲ ਮੰਗਾਂ ਮੰਨ ਰਹੇ ਆ। ਪਹਿਲੀ ਵਾਰੀ ਹੋਇਆ ਮੁਲਾਜ਼ਮਾਂ ਦੇ ਨਾਲ ਲਗਾਤਾਰ ਅਸੀਂ ਗੱਲਬਾਤ ਦੇ ਵਿੱਚ ਯਾਨੀ ਕਿ ਸ਼ਾਮਲ ਹੈਗੇ ਆ, ਉਹਨਾਂ ਨੂੰ ਬੁਲਾਉਂਦੇ ਆ, ਜਿਹੜੀ ਫੌਰੀ ਤੌਰ ਤੇ ਮੰਨਣ ਵਾਲੀ ਕੋਈ ਮੰਗ ਹੁੰਦੀ ਆ ਫੌਰੀ ਤੌਰ ਤੇ ਮੰਨਦੇ ਆ, ਜਿਹੜੀ ਜਿਵੇਂ ਜਿਵੇਂ ਹੈਗਾ ਬਿਲਕੁਲ ਕਰ ਰਹੇ ਆ।
ਇਹ 13% ਡੀਏ ਫੌਰੀ ਤੌਰ ਤੇ ਮੰਗਣ ਵਾਲੀ ਨਹੀਂ?
ਨਹੀਂ ਦੇਖੋ, ਬਿਲਕੁਲ ਦੇਵਾਂਗੇ ਅਸੀਂ, ਉਹ ਕੋਈ ਮੁੱਕਰ ਥੋੜ੍ਹਾ ਰਹੇ ਆ, ਠੀਕ ਹੈ ਕਿ ਨਹੀਂ?
ਤੁਸੀਂ ਤਾਂ ਸਿਆਣੇ ਜੇ, ਤੁਸੀਂ ਤੇ ਖੁਦ ਕੀ ਕਹਿੰਦੇ ਨੇ ਚੇਅਰਮੈਨ ਵੀ ਜੇ ਇੰਡਸਟਰੀ ਵਿੰਗ ਦੇ, ਤੇ ਤੁਹਾਨੂੰ ਤੇ ਪਤਾ ਹੀ ਹੋਊਗਾ 13% ਡੀਏ, 13% ਪੰਜਾਬ ਦੇ ਮੁਲਾਜ਼ਮ ਕੇਂਦਰ ਸਰਕਾਰ ਤੋਂ, ਯੂਟੀ ਤੋਂ, ਹਰਿਆਣੇ ਤੋਂ ਘੱਟ ਤਨਖਾਹਾਂ ਲੈ ਰਹੇ।
ਤੁਸੀਂ ਮੁਲਾਜ਼ਮਾਂ ਨੂੰ ਸਭ ਪਤਾ ਹੈ ਵੀ ਜੇਕਰ ਉਹਨਾਂ ਦੇ ਹੱਕ 'ਚ ਕੋਈ ਖੜਾ ਹੈ, ਜਿਹੜਾ ਉਹਨਾਂ ਦੇ ਕੋਈ ਮਸਲੇ ਹੱਲ ਕਰ ਸਕਦਾ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹ ਮੁਲਾਜ਼ਮਾਂ ਨੂੰ ਪਤਾ ਆ।
ਇਹਨਾਂ ਮਤਲਬ ਉਹ ਸੰਘਰਸ਼ ਗਲਤ ਕਰ ਰਹੇ।
ਨਹੀਂ, ਮੈਂ ਕਦੋਂ ਆਖਿਆ? ਸੰਘਰਸ਼ ਆਪਣੇ ਹੱਕੀ ਮੰਗਾਂ ਲਈ ਕਰਨਾ ਚਾਹੀਦਾ, ਬਟ ਉਹਨਾਂ ਨੂੰ ਪਤਾ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਉਹਨਾਂ ਦੇ ਮਸਲੇ ਹੱਲ।